ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਫੇਰ ਤੋਂ ਇੱਕ ਵਾਰੀ ਸਵਾਗਤ ਹੈ ਸਾਡੇ ਇਸ ਚੈਨਲ ਦੇ ਉੱਤੇ। ਕਹਿੰਦੇ ਨੇ ਕਿ ਰੱਬ ਧੁਰ ਤੋਂ ਹੀ ਜੋੜੀਆਂ ਬਣਾ ਕੇ ਭੇਜਦਾ ਆ ਤੇ ਜੋੜੀਆਂ ਜਿਹੜੀਆਂ ਨੇ ਉਹ ਪਰਮਾਤਮਾ ਦੇ ਹੱਥੋਂ ਹੀ ਬਣ ਕੇ ਆਉਂਦੀਆਂ ਨੇ। ਜੋ ਵੀ ਇਨਸਾਨ ਧਰਤੀ ਦੇ ਉੱਤੇ ਜਨਮ ਲੈ ਲੈਂਦਾ ਆ ਤੇ ਉਹਦੀ ਜੋੜੀ ਵੀ ਜਿਹੜੀ ਏ ਕਿਤੇ ਨਾ ਕਿਤੇ ਰੱਬ ਨੇ ਪਹਿਲਾਂ ਹੀ ਬਣਾ ਕੇ ਰੱਖੀ ਹੁੰਦੀ ਏ। ਇਸੇ ਤਰ੍ਹਾਂ ਦਾ ਕਿੱਸਾ ਜਿਹੜਾ ਆ ਤੁਸੀਂ ਆਪਣੀ ਸਕਰੀਨ ਦੇ ਉੱਤੇ ਦੇਖਦੇ ਪਏ ਹੋ। ਤੁਹਾਨੂੰ ਦੱਸ ਦਈਏ ਕਿ ਅੱਸੀ ਪਰਸੈਂਟ ਅਪਹਾਇਜ਼ ਇਹ ਮੀਆਂ ਬੀਬੀ ਜਿਹੜੇ ਤੁਸੀਂ ਸਕਰੀਨ ਦੇ ਉੱਤੇ ਦੇਖਦੇ ਪਏ ਹੋ, ਇਹ ਇੱਕ ਤਰ੍ਹਾਂ ਦੇ ਨਾਲ ਰੱਬ ਦੀ ਬਣਾਈ ਹੋਈ ਜੋੜੀ ਹੈ। ਤੁਹਾਨੂੰ ਦੱਸ ਦਈਏ ਵੀ ਕਿਸ ਤਰ੍ਹਾਂ, ਤੁਹਾਨੂੰ ਦੱਸ ਦਈਏ ਕਿ ਇਸੇ ਤਰ੍ਹਾਂ ਇਹ ਸੱਜਣ ਜੋ ਤੁਸੀਂ ਸਕਰੀਨ ਦੇ ਉੱਤੇ ਦੇਖਦੇ ਪਏ ਹੋ, ਇਹ ਪੈਨਸ਼ਨ ਲੈਣ ਦੇ ਲਈ ਇਹ ਇੱਕ ਜਗ੍ਹਾ ਜਾਂਦੇ ਨੇ ਜਿੱਥੇ ਕੁਰਸੀਆਂ ਡੱਠੀਆਂ ਹੁੰਦੀਆਂ ਨੇ, ਇੱਕ ਕੁਰਸੀ ਖਾਲੀ ਹੁੰਦੀ ਏ ਜੋ ਕਿ ਇਸ ਮੈਡਮ ਦੇ ਬਿਲਕੁਲ ਕੋਲ ਹੁੰਦੀ ਹੈ ਤੇ ਜਾ ਕੇ ਕੋਲ ਬੈਠ ਜਾਂਦੇ ਆ, ਇੱਕ ਦੂਜੇ ਦਾ ਹਾਲ ਪੁੱਛਦੇ ਨੇ, ਗੱਲਬਾਤ ਕਰਦੇ ਨੇ, ਫੋਨ ਨੰਬਰ ਜਿਹੜੇ ਨੇ ਵਟਾਏ ਜਾਂਦੇ ਨੇ, ਇੱਕ ਦੂਜੇ ਦਾ ਨੰਬਰ ਲੈ ਲਿਆ ਜਾਂਦਾ ਹੈ ਤੇ ਹੌਲੀ ਹੌਲੀ ਜਿਹੜਾ ਆ ਆਪਣੇ ਬਾਰੇ, ਆਪਣੇ ਪਿਛੋਕੜ ਬਾਰੇ, ਆਪਣੇ ਪਰਿਵਾਰ ਬਾਰੇ ਗੱਲਾਂ ਕਰਨੀਆਂ ਸ਼ੁਰੂ ਕਰ ਦਿੱਤੀਆਂ ਜਾਂਦੀਆਂ ਨੇ। ਕਿੱਥੋਂ ਕਿੰਨੀ ਪੈਨਸ਼ਨ ਮਿਲਦੀ ਹੈ, ਕਿੱਦਾਂ ਮਿਲਦੀ ਹੈ ਤੇ ਕਿਵੇਂ ਪੈਨਸ਼ਨ ਲੈਣ ਦੇ ਲਈ ਆਉਣਾ, ਇਹੋ ਜਿਹੀਆਂ ਗੱਲਾਂ ਕਰਦਿਆਂ ਕਰਦਿਆਂ ਜਿਹੜਾ ਆ ਦੋਨਾਂ ਨੂੰ ਹੋ ਜਾਂਦਾ ਆ ਇੱਕ ਦੂਜੇ ਦੇ ਨਾਲ ਪਿਆਰ। ਬਸ ਫਿਰ ਕੀ, ਫੋਨ ਦੇ ਉੱਤੇ ਪਿਆਰ ਵਾਲੀਆਂ ਗੱਲਾਂ ਹੋਣੀਆਂ ਸ਼ੁਰੂ ਹੋ ਜਾਂਦੀਆਂ ਨੇ। ਜਿਵੇਂ ਜਿਵੇਂ ਗੱਲਬਾਤ ਅੱਗੇ ਵੱਧਦੀ ਜਾਂਦੀ ਹੈ, ਗੱਲਾਂ ਬਾਤਾਂ ਕਰਨੀਆਂ ਸ਼ੁਰੂ ਕਰ ਦਿੰਦੇ ਆ ਤੇ ਇਸ ਵੀਰ ਨੇ ਜਿਹੜਾ ਆ ਹੌਲੀ ਜੀ ਇਸ ਮੈਡਮ ਨੂੰ ਜਿਹੜਾ ਆ ਪ੍ਰਪੋਜ਼ ਕਰ ਦਿੱਤਾ ਜਾਂਦਾ ਆ ਕਿ ਮੈਂ ਤੁਹਾਡੇ ਨਾਲ ਵਿਆਹ ਕਰਵਾਉਣਾ ਆ। ਇਹਨਾਂ ਨੂੰ ਕੀ ਪਤਾ ਸੀ ਕਿ ਇਹ ਜੋੜੀ ਜੋ ਸਾਡੀ ਜੋੜੀ ਏ, ਇਹ ਧੁਰ ਤੋਂ ਹੀ ਬਣ ਕੇ ਆਈ ਹੋਈ ਏ ਤੇ ਦੋਨਾਂ ਨੇ ਇੱਕ ਦੂਜੇ ਨੂੰ ਜਿਹੜਾ ਆ ਸਵੀਕਾਰ ਕਰ ਲਿਆ। ਦੋਨਾਂ ਨੇ ਇੱਕ ਦੂਜੇ ਦੇ ਨਾਲ ਪਿਆਰ ਦੇ ਬੰਧਨ ਦੇ ਨਾਲ ਨਾਲ ਜਿਹੜਾ ਆ ਉਹ ਪਰਿਵਾਰਕ ਬੰਧਨ ਦੇ ਵਿੱਚ ਬੰਧਣਾ ਸ਼ੁਰੂ ਕਰ ਦਿੱਤਾ ਤੇ ਨਾਲ ਹੀ ਜਦੋਂ ਪ੍ਰਪੋਜ਼ ਕੀਤਾ ਜਾਂਦਾ ਆ ਤੇ ਮੈਡਮ ਵੱਲੋਂ ਪ੍ਰਪੋਜ਼ ਨੂੰ ਐਕਸੈਪਟ ਕਰ ਲਿਆ ਜਾਂਦਾ ਆ, ਪ੍ਰਵਾਨ ਕਰ ਲਿਆ ਜਾਂਦਾ ਆ ਤੇ ਫਿਰ ਆਪਣੇ ਘਰਦਿਆਂ ਦੇ ਨਾਲ ਗੱਲਬਾਤ ਕਰਨੀ ਸ਼ੁਰੂ ਕਰ ਦਿੱਤੀ ਜਾਂਦੀ ਹੈ। ਭਾਵੇਂ ਘਰ ਵਾਲੇ ਨਹੀਂ ਮੰਨਦੇ, ਲੇਟ ਮੰਨਦੇ ਨੇ, ਹੌਲੀ ਹੌਲੀ ਗੱਲਬਾਤ ਜਦੋਂ ਮਾਂ ਪਿਓ ਨੂੰ ਵੀ ਸਮਝ ਆ ਗਈ ਕਿ ਸ਼ਾਇਦ ਇਹ ਇਹਨਾਂ ਦੀ ਜੋੜੀ ਜੋ ਆ ਧੁਰ ਤੋਂ ਹੀ ਲਿਖ ਕੇ ਆਈ ਹੋਈ ਹੈ ਤੇ ਫਿਰ ਕੀ ਸੀ, ਮਾਪੇ ਵੀ ਮੰਨ ਜਾਂਦੇ ਆ ਤੇ ਦੋਵਾਂ ਦਾ ਹੋ ਜਾਂਦਾ ਆ ਜੀ ਵਿਆਹ। ਤੁਹਾਨੂੰ ਦੱਸ ਦੇਈਏ ਕਿ ਹੁਣ ਜਦੋਂ ਉਹਨਾਂ ਨਾਲ ਗੱਲਬਾਤ ਕਰਦੀ ਵੀ ਘਰ ਦਾ ਗਸਰ ਜਿਹੜਾ ਆ ਘਰ ਦਾ ਜਿਹੜਾ ਸਾਰਾ ਖਰਚਾ ਪਾਣੀ ਉਹ ਕਿਵੇਂ ਚੱਲਦਾ ਆ, ਤੇ ਵੀਰ ਨੇ ਦੱਸਿਆ ਕਿ ਉਹ ਗੁਰਦੁਆਰਾ ਸਾਹਿਬ ਦੇ ਵਿੱਚ ਸੇਵਾ ਕਰਦੇ ਨੇ, ਲੋਕ ਦਾਨ ਪੁੰਨ ਕਰ ਜਾਂਦੇ ਨੇ, ਕਦੇ ਕੋਈ ਸੱਠ, ਕੋਈ ਸੌ, ਕੋਈ ਪੰਜਾਹ ਦੇ ਜਾਂਦਾ, ਜਿਹਦੇ ਨਾਲ ਚਾਰ ਪੰਜ ਸੌ ਰੁਪਈਆ ਸ਼ਾਮ ਤੱਕ ਵੀਰ ਬਣਾ ਲੈਂਦਾ ਆ, ਜਿਹਦੇ ਨਾਲ ਘਰ ਦਾ ਜਿਹੜਾ ਖੁਸਰ ਪੁਸਰ ਜਿਹੜਾ ਆ ਉਹ ਪੂਰਾ ਹੋ ਜਾਂਦਾ ਹੈ, ਘਰ ਦੇ ਜਿਹੜੇ ਖਰਚੇ ਪੂਰੇ ਹੋ ਜਾਂਦੇ ਆ। ਕੁਝ ਪੰਦਰਾਂ ਕੁ ਸੌ ਰੁਪਈਆ ਵੀਰ ਨੇ ਕਿਹਾ ਕਿ ਪੈਨਸ਼ਨ ਵੀ ਮਿਲਦੀ ਹੈ। ਐਸੇ ਲੋਕਾਂ ਦਾ ਮਨੋਬਲ ਵਧਾਉਣ ਦੇ ਲਈ ਐਸੇ ਲੋਕਾਂ ਦੀ ਮਦਦ ਜ਼ਰੂਰ ਕਰਨੀ ਚਾਹੀਦੀ ਹੈ। ਜੇਕਰ ਤੁਸੀਂ ਇਹਨਾਂ ਦੇ ਆਲੇ ਦੁਆਲੇ ਰਹਿੰਦੇ ਹੋ, ਇਹਨਾਂ ਦੀਆਂ ਤਸਵੀਰਾਂ ਦੇਖਦੇ ਪਏ ਹੋ ਤਾਂ ਇਹਨਾਂ ਨੂੰ ਜ਼ਰੂਰ ਸਪੋਰਟ ਕਰੋ, ਭਰਾਵਾਂ ਦੀ ਮਦਦ ਕਰੋ, ਇਹਨਾਂ ਵੀਰਾਂ ਦੀ ਮਦਦ ਕਰੋ ਤਾਂ ਕਿ ਇਹ ਆਪਣੇ ਜੀਵਨ ਨੂੰ ਵਧੀਆ ਤਰੀਕੇ ਨਾਲ ਚਲਾ ਸਕਣ। ਜਦੋਂ ਇਹਨਾਂ ਨੂੰ ਪੁੱਛਿਆ ਗਿਆ ਪੱਤਰਕਾਰ ਵੱਲੋਂ ਕਿ ਤੁਹਾਨੂੰ ਕਿਸੇ ਤਰ੍ਹਾਂ ਦਾ ਕੋਈ ਸ਼ਿਕਵਾ ਜਾਂ ਗਿਲਾ ਤਾਂ ਨਹੀਂ ਪਰਮਾਤਮਾ ਤੋਂ? ਤਾਂ ਇਹਨਾਂ ਨੇ ਕਿਹਾ ਕਿ ਸਾਡਾ ਵਿਆਹ ਹੋਣ ਤੋਂ ਬਾਅਦ ਰੱਬ ਨੇ ਸਾਨੂੰ ਇੱਕ ਬਹੁਤ ਸੋਹਣਾ ਪੁੱਤਰ ਦਿੱਤਾ ਜੋ ਕਿ ਬਿਲਕੁਲ ਠੀਕ ਠਾਕ ਆ, ਤੇ ਉਹ ਪੁੱਤਰ ਦੇ ਵੱਲ ਵੇਖ ਵੇਖ ਕੇ ਸਾਨੂੰ ਇਹ ਹੁੰਦਾ ਆ ਕਿ ਸਾਨੂੰ ਰੱਬ ਨੇ ਜਿਹੜੇ ਆ ਪੈਰ ਦੇ ਦਿੱਤੇ ਨੇ, ਲੱਤਾਂ ਦੇ ਦਿੱਤੀਆਂ ਨੇ, ਤੇ ਸਾਨੂੰ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਜਿਹੜਾ ਆ ਅਫਸੋਸ ਨਹੀਂ ਹੈਗਾ, ਤੇ ਅਸੀਂ ਉਸ ਪੁੱਤਰ ਦੇ ਲਈ ਹੁਣ ਜੀ ਰਹੇ ਹਾਂ ਤੇ ਉਸ ਪੁੱਤਰ ਦੇ ਲਈ ਅਸੀਂ ਬਹੁਤ ਜ਼ਿਆਦਾ ਖੁਸ਼ ਹਾਂ ਕਿ ਸਾਨੂੰ ਪਰਮਾਤਮਾ ਨੇ ਇੱਕ ਚੰਗਾ ਤੰਦਰੁਸਤ ਪੁੱਤਰ ਦਿੱਤਾ ਆ। ਤਾਂ ਦੱਸ ਦਈਏ ਕਿ ਅੱਸੀ ਪਰਸੈਂਟ ਇਹ ਵੀਰ ਹੋਰੀ ਜਿਹੜੇ ਨੇ ਉਹ ਅਪਾਹਜ ਨੇ, ਇਹਨਾਂ ਦੀ ਹੈਲਪ ਦੇ ਲਈ ਅੱਗੇ ਜ਼ਰੂਰ ਵਧਣਾ ਚਾਹੀਦਾ ਆ। ਜ਼ਰੂਰੀ ਨਹੀਂ ਵੀ ਕੋਈ ਮੰਗਣ ਆਏ ਤਾਂ ਤਾਂ ਹੀ ਉਹਨੂੰ ਦੇਣਾ ਆ, ਜਾਂ ਕਿਸੇ ਵੀ ਤਰ੍ਹਾਂ ਦੀ ਉਹ ਮਿਹਨਤ ਕਰਦਾ ਜਿੰਨੀ ਕੁ ਕਰ ਸਕਦਾ ਉਹਦਾ ਮਿਹਨਤਾਨਾ ਵਧੀਆ ਤਰੀਕੇ ਨਾਲ ਦੇ ਕੇ ਵੀਰ ਦੀ ਹੈਲਪ ਜ਼ਰੂਰ ਕਰਨੀ ਚਾਹੀਦੀ ਹੈ। ਰੱਬ ਇਹਨਾਂ ਨੂੰ ਤੰਦਰੁਸਤੀਆਂ ਬਖਸ਼ੇ, ਇਹਨਾਂ ਦੇ ਬੱਚੇ ਨੂੰ ਤੰਦਰੁਸਤੀਆਂ ਬਖਸ਼ੇ। ਬਣੇ ਰਹੋ ਇਸੇ ਤਰ੍ਹਾਂ DPC Punjabi ਦੇ ਉੱਤੇ। ਧੰਨਵਾਦ।
ਮੇਰੀ ਮੁਲਾਕਾਤ ਫਸਟ ਪਹਿਲਾਂ ਹੀ ਮੁਲਾਕਾਤ ਹੋਈ, ਉੱਥੇ ਕੋਈ ਬੰਦਾ ਹੀ ਸਾਨੂੰ ਆਪਣੇ ਸਾਢੇ ਚਾਰ ਸੌ ਰੁਪਇਆ ਦਿੰਦਾ ਸੀ, ਤੇ ਉੱਥੇ ਜਦੋਂ ਮੈਂ ਇਹਨੂੰ ਵੇਖਿਆ ਜਦੋਂ ਮੈਂ ਇਹਨੂੰ ਵੇਖਿਆ ਤੇ ਇੱਕ ਕੁਰਸੀ ਖਾਲੀ ਸੀ, ਉਹ ਪਰਮਾਤਮਾ ਵੱਲੋਂ ਮੇਰੇ ਵਾਸਤੇ ਹੀ ਡੱਠੀ ਦੀ ਸੀ, ਤੇ ਉੱਥੇ ਮੈਂ ਬਹਿਣਾ ਸੀ, ਤੇ ਜਦੋਂ ਮੈਂ ਬਹਿਣਾ ਸੀ ਤੇ ਉਹਦੇ ਨਾਲ ਮੁਲਾਕਾਤ ਹੋਣੀ ਸੀ। ਤੇ ਐਦਾਂ ਹੀ ਮੇਰਾ ਪਹਿਲਾਂ ਮੈਂ ਉਹਨੂੰ ਕਿਹਾ ਕਿ ਮੈਂ ਕਿਹਾ ਤੁਸੀਂ ਕਿੱਥੋਂ ਆਏ ਹੋ? ਤੇ ਕਹਿੰਦੀ ਮੈਂ ਨਾ ਪੈੜੇਵਾਲ ਪਿੰਡ ਪੈੜੇਵਾਲ ਪਿੰਡੋਂ ਆਈ ਹਾਂ। ਤੇ ਮੈਂ ਕਿਹਾ ਪੈੜੇਵਾਲ ਪਿੰਡ ਕਿੱਥੇ ਹੈਗਾ? ਕਹਿੰਦੀ ਰਮਦਾਸ ਤੋਂ ਅੱਗੇ, ਕਿਉਂਕਿ ਰਮਦਾਸ ਤੋਂ ਗੁਰਦੁਆਰਾ ਨਾਂ ਸੁਣਿਆ ਦਾ ਸੀ। ਤੇ ਫਿਰ ਏਦਾਂ ਹੀ ਕਿਹਾ ਕਿ ਮੈਂ ਕਿਹਾ ਫਿਰ ਕਿਹਦੇ ਨਾਲ ਆਏ ਹੋ? ਤੇ ਕਹਿੰਦੀ ਮੈਂ ਨਾ ਆਪਣੀਆਂ ਸਹੇਲੀਆਂ ਨਾਲ ਆਏ ਹਾਂ। ਮੈਂ ਕਿਹਾ ਅੱਛਾ ਅੱਛਾ ਠੀਕ ਹੈ। ਤੇ ਮੈਂ ਕਿਹਾ ਫਿਰ ਤੁਸੀਂ ਏਦਾਂ ਕਰੋ ਕਿ ਤੁਹਾਡੇ ਕੋਲ ਫੋਨ ਨੰਬਰ ਨਹੀਂ ਹੈਗਾ? ਕਹਿੰਦੀ ਹੈਗਾ ਆ। ਤੇ ਮੈਂ ਕਿਹਾ ਫਿਰ ਤੁਹਾਨੂੰ ਫੋਨ ਫੋਨ ਮੈਂ ਕਰ ਦਾਂਗਾ ਜਦੋਂ ਕੋਈ ਕੋਈ ਤਰੀਕ ਹੋਏਗੀ ਤੂੰ ਫਿਰ ਮਹੀਨੇ ਬਾਅਦ। ਚਲੋ ਉਹਨੇ ਮੈਨੂੰ ਨੰਬਰ ਦੇ ਦਿੱਤਾ ਤੇ ਫਿਰ ਮੈਂ ਨੰਬਰ ਲੈ ਲਿਆ। ਫਿਰ ਮੈਨੂੰ ਕਰਦਾ ਰਿਹਾ ਏਦਾਂ ਹੀ ਹੌਲੀ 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 ਕਰਕੇ ਹੌਲੀ ਹੌਲੀ ਕਰਕੇ ਉਹਦੇ ਨਾਲ ਮੇਰੀ ਗੱਲਬਾਤ ਹੁੰਦੀ ਰਹੀ। ਫਿਰ ਮੈਨੂੰ ਕਿਹਾ, ਮੈਂ ਕਿਹਾ ਮੇਰੀ ਇੱਕ ਗੱਲ ਸੁਣ, ਮੈਂ ਨਾ ਤੇਰੇ ਨਾਲ ਕੋਈ ਗੱਲ ਕਰਨੀ ਆ। ਕਹਿੰਦੀ ਕਰੋ। ਮੈਂ ਕਿਹਾ ਮੈਂ ਵਿਆਹ ਵੀ ਤੇਰੇ ਨਾਲ ਹੀ ਕਰਾਉਣਾ। ਹਾਂਜੀ।
ਕਿੰਨਾ ਚਿਰ ਫਿਰ ਆਪਕੀ ਡੇਢ ਦੋ ਸਾਲ ਦਾ ਸਫ਼ਰ ਰਿਹਾ ਜਿਹੜਾ, ਘਰ ਦੇ ਮੰਨ ਗਏ ਪਿਆਰ ਨਾਲ?
ਪਹਿਲਾਂ ਤੇ ਏਦਾਂ ਹੀ, ਪਹਿਲਾਂ ਇਹਦੇ ਆਪਣੇ ਮਾਂ ਪਿਓ ਨੇ ਉਹਨੇ ਗੱਲ ਕੀਤੀ, ਉਹ ਨਹੀਂ ਮੰਨੇ। ਚਲੋ ਮੇਰੇ ਵੱਲੋਂ ਵੀ ਨਹੀਂ ਮੰਨੇ ਕਿ ਨਹੀਂ ਨਹੀਂ ਏਦਾਂ ਨਹੀਂ ਹੋਣਾ, ਨਹੀਂ ਨਹੀਂ ਕੀ ਪਤਾ ਕੁੜੀ ਕੀ ਕਿੱਦਾਂ ਦੀ ਹੈ ਕਿੱਦਾਂ ਦੀ ਨਹੀਂ। ਇਹਨੇ ਵੀ ਕਿਹਾ ਕਿ ਮੁੰਡਾ ਕੀ ਪਤਾ ਕਿੱਦਾਂ ਦਾ ਕਿੱਦਾਂ ਦੀ, ਕਿਉਂਕਿ ਮਾਂ ਪਿਓ ਨੂੰ ਤਾਂ- ਕਿਉਂਕਿ ਕੋਈ ਮਾਂ ਪਿਓ ਨੂੰ ਦੇਖੇ ਜਿਹੜੀ ਕੋਈ ਕੀ ਪਤਾ ਕੀ ਕਰਦਾ ਕੀ ਨਹੀਂ ਕਰਦਾ। ਤੇ ਇਹਨੇ ਮੈਨੂੰ ਕਿਹਾ ਕਿ ਮੇਰੇ ਮੰਮੀ ਮੇਰੇ ਮੰਮੀ ਡੈਡੀ ਨਹੀਂ ਮੰਨਦੇ ਤੇ ਹੁਣ ਕੀ ਕਰ ਰਹੀ ਆ। ਮੈਂ ਕਿਹਾ ਚੱਲ ਕੋਈ ਗੱਲ ਨਹੀਂ, ਨਹੀਂ ਨਾ ਮੰਨਦੇ ਤੇ ਜੇ ਅਸੀਂ ਜੇ ਸਾਡਾ ਦੋਨਾਂ ਦਾ ਪਿਆਰ ਨਾਲ ਵਿਆਹ ਨਾ ਹੋਇਆ ਤੇ ਫਿਰ ਅਸੀਂ ਮੌਤ ਨਾਲ ਹੀ ਵਿਆਹ ਕਰਾਵਾਂਗੇ।
ਇੱਥੋਂ ਤੱਕ ਨੌਬਤ ਆ ਗਈ?
ਹਾਂਜੀ ਹਾਂਜੀ।
ਹਮ। ਅੱਛਾ, ਫਿਰ ਗੁਜ਼ਾਰਾ ਚੰਗਾ ਚੱਲ ਜਾਂਦਾ ਘਰ ਦਾ?
ਗੁਜ਼ਾਰਾ ਚਲੋ ਪ੍ਰਮਾਤਮਾ ਦੀ ਦਇਆ ਨਾਲ ਚੱਲ ਜਾਂਦਾ। ਕੁਛ ਮੈਂ ਮੇਰੀ ਪੰਦਰਾਂ ਸੌ ਰੁਪਇਆ ਪੈਨਸ਼ਨ ਲੱਗੀ ਦੀ ਹੈ, ਸਰਕਾਰ ਵੱਲੋਂ ਮਿਲਦੀ ਪੰਦਰਾਂ ਸੌ ਰੁਪਇਆ, ਇਹਦੀ ਨਹੀਂ ਲੱਗੀ ਦੀ। ਤੇ ਚਲੋ ਮੈਨੂੰ ਮੈਂ ਗੁਰਦੁਆਰੇ ਇੱਕ ਸੇਵਾ ਸੂਵਾ ਕਰਦਾ ਵਾਂ, ਉੱਥੋਂ ਵੀ ਕੋਈ ਦਾਨ ਪੁੰਨ ਕੋਈ ਦਾਨ ਪੁੰਨ ਕੋਈ ਪੰਜਾਹ ਸੱਠ ਵੀਹ ਤੀਹ ਰੁਪਈਏ ਮੇਰਾ ਦੇ ਦਿੰਦੇ ਆ ਕਿ ਜਿਹਦੇ ਵਿੱਚ ਮੇਰਾ ਤਿੰਨ ਚਾਰ ਸੌ ਰੁਪਇਆ ਉਹ ਹੋ ਜਾਂਦਾ, ਦਿਹਾੜੀ ਪੈ ਜਾਂਦੀ ਤਿੰਨ ਚਾਰ ਸੌ ਰੁਪਇਆ।
ਰਾਜੂ, ਅਫਸੋਸ ਤੇ ਨਹੀਂ ਕਿ ਅਸੀਂ ਹੈਂਡੀਕੈਪ ਆ, ਸਾਡੀਆਂ ਲੱਤਾਂ?
ਨਾ ਨਾ, ਮੈਨੂੰ ਕੋਈ ਅਫਸੋਸ ਨਹੀਂ ਹੈਗਾ, ਕਿਉਂਕਿ ਜਦੋਂ ਦਾ ਮੇਰਾ ਉਸ ਪ੍ਰਮਾਤਮਾ ਨੇ ਮੈਨੂੰ ਬੱਚਾ ਦਿੱਤਾ ਨਾ, ਮੇਰਾ ਇੱਕ ਬੇਟਾ, ਸਾਲ ਦਾ ਬੇਟਾ, ਤੇ ਮੈਨੂੰ ਆਪਣੇ ਆਪ 'ਚ ਐਦਾਂ ਲੱਗ ਗਿਆ, ਐਦਾਂ ਲੱਗਾ ਕਿ ਮੈਨੂੰ ਮੈਨੂੰ ਪ੍ਰਮਾਤਮਾ ਨੇ ਲੱਤਾਂ ਲਾਤੀਆਂ, ਮੇਰੀਆਂ ਲੱਤਾਂ ਲੱਗ ਗਈਆਂ।
ਕਿੰਨਿਆਂ ਕੁ ਨੇ ਫਿਰ ਸਾਥ ਦਿੱਤਾ ਤੇਰਾ ਵਿਆਹ ਕਰਾਉਣ 'ਚ?
ਮੇਰਾ ਬਹੁਤ ਜ਼ਿਆਦਾ ਸਾਥ ਦਿੱਤਾ, ਬਹੁਤ ਜ਼ਿਆਦਾ, ਬਹੁਤ ਜ਼ਿਆਦਾ।
ਇੱਦਾਂ ਹੀ ਕਿ ਇਹ ਮੇਰੇ ਲਾਗੇ ਬੈਠੇ ਸੀ, ਕੁਰਸੀਆਂ ਡੱਠੀਆਂ ਸੀ, ਮੇਰੇ ਲਾਗੇ ਬੈਠੇ ਸੀ ਅਤੇ ਇੱਕ ਕੁਰਸੀ ਖਾਲੀ ਪਈ ਸੀ ਅਤੇ ਆਣ ਕੇ ਅਤੇ ਬਹਿ ਗਏ। ਆਣ ਕੇ ਬਹਿ ਗਏ ਅਤੇ ਮਤਲਬ ਇਸ ਤਰ੍ਹਾਂ ਇਸ ਤਰ੍ਹਾਂ ਮੈਨੂੰ ਪੁੱਛਣ ਲੱਗ ਪਏ ਗੱਲਬਾਤ ਵੀ ਕਿੱਥੋਂ ਤੁਸੀਂ, ਕਿੱਥੋਂ ਆਏ ਜੋ? ਅਤੇ ਮੈਂ ਆਖਿਆ ਮੈਂ ਤਾਂ ਪੈੜੇ ਵਾਲੇ ਇੱਧਰ ਰਮਦਾਸ ਵੱਲ ਪੈੜੇ ਵੱਲ, ਮੈਂ ਉੱਥੋਂ ਆਉਂਦੀ ਹਾਂ। ਅਤੇ ਕਹਿੰਦੇ ਕਿ ਠੀਕ ਆ, ਕਹਿੰਦੇ ਕਿ ਇੱਥੇ ਹਾਂ ਮਿਲਦੀ ਹੈ ਪਿਲਸਣ, ਤੁਸੀਂ ਆ ਜਿਆ ਕਰੋ, ਸਾਢੇ ਚਾਰ ਚਾਰ ਸੌ ਮਿਲਦਾ, ਢਾਈ ਢਾਈ ਸੌ ਫਿਰ ਵੱਧ ਜਾਣੀ ਆ। ਅਤੇ ਇੱਦਾਂ ਹੀ ਫਿਰ ਮੁੜ ਕੇ ਵੱਧਦੀ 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 ਗਈ ਅਤੇ ਫਿਰ ਮੈਨੂੰ ਇਹਨਾਂ ਨੇ ਮੈਂ ਮੈਨੂੰ ਨੰਬਰ ਮੰਗਦੇ ਸੀ ਮੇਰੇ ਕੋਲ ਅਤੇ ਮੈਂ ਇਹਨਾਂ ਨੂੰ ਨੰਬਰ ਦੇ ਦਿੱਤਾ। ਫਿਰ ਇੱਦਾਂ ਹੀ ਗੱਲਬਾਤ ਹੁੰਦੀ ਰਹੀ, ਹੁੰਦੀ ਰਹੀ, ਕਰਦੇ ਕਰਦੇ ਫਿਰ ਇਸ ਤਰ੍ਹਾਂ ਹੀ ਕਹਿੰਦੇ ਵੀ ਮੈਂ ਤੁਹਾਨੂੰ ਪਸੰਦ ਕਰਦਾ ਵਾਂ ਅਤੇ ਗੱਲਬਾਤ ਫਿਰ ਹੁੰਦੀ ਰਹੀ ਅਤੇ ਫਿਰ ਚਲੋ ਮੰਨ ਗਏ ਮੇਰੇ ਵੀ ਅਤੇ ਇਹਨਾਂ ਦੇ ਵੀ ਅਤੇ ਚਲੋ ਕਹਿੰਦੇ ਕਿ ਮੈਂ ਮੈਂ ਇਹਨਾਂ ਨਾਲ ਹੀ ਕਰਨੀ ਆ, ਕਰਨਾ ਵਿਆਹ, ਅਤੇ ਇਹ ਵੀ ਕਹਿੰਦੇ ਕਿ ਮੈਂ ਤੁਹਾਡੇ ਨਾਲ ਹੀ ਕਰਾਉਣਾ ਵਾ ਅਤੇ ਮੈਂ ਕਿਹਾ ਚਲੋ।
ਕਿੰਨੀ ਕੁ ਫਿਰ ਮੁਸ਼ਕਲ ਆਈ ਉਸ ਵਿਆਹ ਦੇ ਦੌਰਾਨ, ਕਿਉਂਕਿ ਲਵ ਤਾਂ ਆਪਣਾ ਸ਼ੁਰੂ ਹੋ ਗਿਆ, ਵਿਆਹ ਕਰਾਉਣ ਦੇ ਵਿੱਚ ਕਿੰਨੀ ਕੁ ਮੁਸ਼ਕਲ ਆਈ?
ਹਾਂਜੀ। ਮੁਸ਼ਕਲ ਫਿਰ ਇੱਦਾਂ ਹੀ ਆ, ਜਦੋਂ ਘਰ ਘਰਾਂ ਘਰ ਵਾਲਿਆਂ ਨੇ ਇੱਦਾਂ ਇੱਦਾਂ ਗੱਲਾਂ ਕਰਦੇ ਰਹੇ, ਫਿਰ ਟੈਨਸ਼ਨਾਂ 'ਚ ਵੀ ਰਹਿੰਦੇ ਰਹੇ ਆ। ਹਾਂਜੀ।
ਹੁਣ ਖੁਸ਼ ਹੋ ਕਿਤੇ ਨਾ ਕਿਤੇ?
ਹਾਂਜੀ।
ਕਿੰਨਾ ਕੁ ਸਾਥ ਰਹਿੰਦਾ ਉਹ ਰਾਜੂ ਦੇ ਨਾਲ ਤੁਹਾਡਾ?
ਬਹੁਤ ਸਾਥ ਦਿੰਦੇ।
ਕਿੱਦਾਂ ਦਾ ਸਾਥ ਦਿੰਦੇ ਆ?
ਸਾਥ ਇੱਦਾਂ ਦਿੰਦੇ ਆ ਵੀ ਆਪ ਮਗਰੋਂ ਰੋਟੀ ਦਿੰਦੇ ਆ, ਪਹਿਲਾਂ ਮੈਨੂੰ ਦੇ ਖਵਾਉਂਦੇ ਆ। ਹਾਂਜੀ।